ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਡਰਿੰਕ ਦੁੱਧ 'ਚ ਘੋਲ ਕੇ ਪੀਣ ਵਾਲੀ, ਤੇ ਇਹ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਰੱਖਣ ਵਾਲਾ ਅਸੀਂ ਦੁੱਧ 'ਚ ਘੋਲ ਕੇ ਪਾਊਡਰ ਬਣਾਵਾਂਗੇ। ਤੇ ਇਹ ਆਪਣੀਆਂ ਅੱਡੀਆਂ ਦਰਦ ਹੁੰਦੀਆਂ ਹੋਣ, ਗੋਡੇ ਜੋੜਾਂ 'ਚ ਦਰਦ ਹੁੰਦੀ ਹੋਵੇ, ਤੇ ਇਹ ਤੁਸੀਂ ਜ਼ਰੂਰ ਪਾਊਡਰ ਬਣਾ ਕੇ ਤਿਆਰ ਕਰਿਓ ਤੇ ਬਹੁਤ ਵਧੀਆ ਇਹਦੇ ਨਾਲ ਆਪਣੀ ਥਕਾਵਟ ਵੀ ਦੂਰ ਹੁੰਦੀ ਆ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੇਗੀ, ਲਾਈਕ ਜ਼ਰੂਰ ਕਰ ਦਿਆ ਕਰੋ ਵੀ, ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਤੇ ਬੈਲ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ, ਤੁਹਾਨੂੰ ਲਿੰਕ ਸਭ ਤੋਂ ਪਹਿਲਾਂ ਮਿਲ ਜਿਆ ਕਰੇ। ਤੇ ਹੁਣ ਅਸੀਂ ਸਮਾਨ ਤੁਹਾਨੂੰ ਦੱਸ ਦਿੰਨੇ ਆ। ਇੱਥੇ ਲਈ ਜੀ ਮੈਂ ਛੁਹਾਰੇ, ਇੱਥੇ ਲਿਆ ਇੱਕ ਕੱਪ ਅਸੀਂ ਫੁੱਲ ਮਖਾਣੇ, ਤੇ ਇੱਥੇ ਦੋ ਚਮਚ ਲਈ ਸੀ ਮੈਂ ਅਲਸੀ। ਅਲਸੀ ਆਪਣੇ ਇਹ ਬਹੁਤ ਵਧੀਆ ਸਰੀਰ ਵਾਸਤੇ ਹੁੰਦੀ, ਇਹਦੇ ਨਾਲ ਆਪਣਾ ਖੂਨ ਪਤਲਾ ਹੁੰਦਾ ਆ ਤੇ ਵਾਲਾਂ ਵਾਸਤੇ ਵੀ ਬਹੁਤ ਵਧੀਆ ਆ ਇਹ। ਤੇ ਇਹਦੇ ਨਾਲ ਆਪਾਂ ਨੂੰ ਕੋਈ ਇਸ ਤਰ੍ਹਾਂ ਆਪਣੇ ਸਰੀਰ ਵਿੱਚ ਪ੍ਰੋਬਲਮ ਬਹੁਤ ਦੂਰ ਹੁੰਦੀ ਇਹਦੇ ਨਾਲ, ਇਹ ਕੋਲੇਸਟ੍ਰੋਲ ਵੀ ਇਹਦੇ ਨਾਲ ਘਟਦਾ ਹੈ। ਤੇ ਇੱਧਰ ਲਏ ਜੀ ਅਸੀਂ ਭੁੱਜੇ ਛੋਲੇ। ਭੁੱਜੇ ਛੋਲੇ ਜਿਹੜੇ ਸ਼ੂਗਰ ਵਾਸਤੇ ਵੀ ਬਹੁਤ ਵਧੀਆ ਹੈ, ਖਾਣ ਵਾਸਤੇ ਖੁਸ਼ਕ ਹੁੰਦੇ। ਤੇ ਇੱਧਰ ਲਿਆ ਇੱਕ ਕੱਪ ਅਸੀਂ ਖਸਖਾਸ, ਇੱਕ ਕੱਪ ਹੀ ਲਿਆ ਸੀ ਅਸੀਂ ਬਦਾਮਾਂ ਦਾ, ਤੇ ਇੱਧਰ ਲਏ ਸੀ ਅਸੀਂ ਅਖਰੋਟ, ਤੇ ਇਹ ਲਏ ਅਸੀਂ ਬਦਾਮ। ਤੇ ਇਹਨਾਂ ਨੂੰ ਹੁਣ ਅਸੀਂ ਇਹਨਾਂ ਨੂੰ ਭੁੰਨਾਂਗੇ। ਸਭ ਤੋਂ ਪਹਿਲਾਂ ਅਸੀਂ ਅਲਸੀ ਨੂੰ ਭੁੰਨ ਲਵਾਂਗੇ। ਅਲਸੀ ਨੂੰ ਆਪਾਂ ਜਿੰਨਾ ਚਿਰ ਇਹਦੀ ਚਟਕਣ ਦੀ ਆਵਾਜ਼ ਆਏਗੀ ਉਦੋਂ ਅਸੀਂ ਇਹਨੂੰ ਭੁੰਨ ਉਨੀ ਦੇਰ ਤੱਕ ਭੁੰਨਾਂਗੇ। ਅਲਸੀ ਨੂੰ ਅਸੀਂ ਭੁੰਨ ਲਿਆ ਸੀ, ਹੁਣ ਅਸੀਂ ਪਾ ਦੇਵਾਂਗੇ ਇਹਦੇ ਵਿੱਚ ਫੁੱਲ ਮਖਾਣੇ। ਡਰਾਈ ਰੋਸਟ ਕਰਨਾ ਫੁੱਲ ਮਖਾਣਿਆਂ ਨੂੰ ਵੀ। ਮਖਾਣਿਆਂ ਨੂੰ ਅਸੀਂ ਡਰਾਈ ਰੋਸਟ ਕਰ ਲਿਆ ਸੀ ਤੇ ਮਖਾਣਿਆਂ ਨੂੰ ਵੀ ਹੁਣ ਅਸੀਂ ਕੱਢ ਦਾਂਗੇ ਬਾਹਰ। ਹੁਣ ਅਸੀਂ ਪਾ ਦੇਵਾਂਗੇ ਇਹਦੇ ਵਿੱਚ ਅਖਰੋਟ, ਕਾਜੂ, ਬਦਾਮ, ਛੁਹਾਰੇ। ਹੁਣ ਅਸੀਂ ਇਹਨਾਂ ਨੂੰ ਭੁੰਨ ਲਵਾਂਗੇ। ਦੋ ਤਿੰਨ ਮਿੰਟ ਵਾਸਤੇ ਅਸੀਂ ਇਹਨਾਂ ਨੂੰ ਭੁੰਨ ਲਿਆ ਸੀ ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਖਸਖਾਸ, ਤੇ ਇਹਨੂੰ ਵੀ ਅਸੀਂ ਭੁੰਨਾਂਗੇ। ਤੇ ਨਾਲ ਹੀ ਪਾ ਦਾਂਗੇ ਅਸੀਂ ਫੁੱਲ ਮਖਾਣੇ, ਚਣੇ, ਅਲਸੀ, ਤੇ ਗੈਸ ਨੂੰ ਹੁਣ ਅਸੀਂ ਬੰਦ ਕਰ ਦੇਵਾਂਗੇ। ਤੇ ਚਣੇ ਤੇ ਪਹਿਲੇ ਹੀ ਭੁੱਜੇ, ਹੁਣ ਗਰਮ ਪੈਨ ਦੇ ਉੱਪਰ ਅਸੀਂ ਇਹਨਾਂ ਨੂੰ ਭੁੰਨ ਦੇਵਾਂਗੇ।
ਤੇ ਠੰਡਾ ਕਰਕੇ ਅਸੀਂ ਹੁਣ ਇਹਨੂੰ ਮਿਕਸੀ ਦੇ ਵਿੱਚ ਪੀਸ ਲਵਾਂਗੇ। ਤੇ ਜਿਹੜੇ ਹੈਗੇ ਆ ਖਜੂਰ ਯਾਨੀ ਕਿ ਛੁਹਾਰੇ, ਇਹਨਾਂ ਦੇ ਵਿੱਚੋਂ ਅਸੀਂ ਬੀਜ ਕੱਢ ਦੇਵਾਂਗੇ, ਗਿਟਕਾਂ ਗਿਟਕਾਂ ਨਹੀਂ ਅਸੀਂ ਪਾਉਣੀਆਂ ਵੀ। ਹੁਣ ਅਸੀਂ ਮਿਕਸੀ ਜੱਗ ਵਿੱਚ ਪਾ ਕੇ ਤੇ ਇਹਨੂੰ ਅਸੀਂ ਪੀਸ ਦੇਵਾਂਗੇ। ਦੋ ਵਾਰੀ ਅਸੀਂ ਪਾ ਕੇ ਫਿਰ ਇਹਨੂੰ ਪੀਸਾਂਗੇ। ਬਾਕੀ ਦਾ ਸਮਾਨ ਵੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਇੱਥੇ ਲਈ ਸੀ ਮੈਂ ਇੱਕ ਚਮਚਾ ਸੁੰਢ ਦਾ, ਇੱਕ ਚਮਚਾ ਹੀ ਪਾਵਾਂਗੇ ਆਪਾਂ ਸੌਂਫ। ਤੇ ਇੱਥੇ ਲਈ ਅਸੀਂ ਮਿਸ਼ਰੀ, ਤੇ ਮਿਸ਼ਰੀ ਨੂੰ ਅਸੀਂ ਥੋੜਾ ਤੋੜ ਦੇਵਾਂਗੇ। ਹੁਣ ਅਸੀਂ ਮਿਸ਼ਰੀ ਨੂੰ ਪਾ ਦੇਵਾਂਗੇ। ਮਿਸ਼ਰੀ ਪਾ ਕੇ ਫਿਰ ਤੋਂ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ। ਇੱਥੇ ਅਸੀਂ ਸਾਰੇ ਸਮਾਨ ਨੂੰ ਪੀਸ ਲਿਆ ਸੀ। ਤੁਸੀਂ ਇਸ ਤਰੀਕੇ ਦੇ ਨਾਲ ਅਸੀਂ ਇਹਨੂੰ ਬਰੀਕ ਕਰਨਾ ਹੈ। ਹੁਣ ਅਸੀਂ ਇਹਨੂੰ ਪਲੇਟ ਵਿੱਚ ਪਾ ਦੇਵਾਂਗੇ। ਪਲੇਟ ਵਿੱਚ ਪਾ ਲਿਆ ਸੀ। ਹੁਣ ਅਸੀਂ ਇੱਕ ਕੱਚ ਦੇ ਬੋਲ ਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਅਸੀਂ ਸਟੋਰ ਕਰਕੇ ਰੱਖ ਲਵਾਂਗੇ। ਤੇ ਇਹਨੂੰ ਅਸੀਂ ਦੁੱਧ ਦੇ ਵਿੱਚ ਪਾ ਕੇ ਤੇ ਘੋਲ ਕੇ ਗਰਮ ਦੁੱਧ ਦੇ ਵਿੱਚ ਇਹਨੂੰ ਅਸੀਂ ਪਾ ਕੇ ਇਹਨੂੰ ਪੀ ਦੇਵਾਂਗੇ। ਬੋਲ ਦੇ ਵਿੱਚ ਅਸੀਂ ਪਾ ਲਿਆ ਸੀ ਤੇ ਇਹ ਵਾਲਾ ਬੋਲ ਦੇ ਵਿੱਚੋਂ ਬਚ ਗਿਆ ਸੀ, ਮੈਂ ਜ਼ਿਆਦਾ ਕੁਆਂਟੀਟੀ ਦੇ ਬਣਾਇਆ ਸੀ। ਤੇ ਹੁਣ ਅਸੀਂ ਇੱਥੇ ਗਰਮ ਦੁੱਧ ਦੇ ਵਿੱਚ ਇਹਨੂੰ ਪਾਵਾਂਗੇ। ਤੇ ਇਹ ਵਾਲਾ ਅਸੀਂ ਆਪਣੇ ਬੱਚਿਆਂ ਨੂੰ ਵੀ ਪਿਆ ਦੇਵਾਂਗੇ। ਦੁੱਧ ਚ ਪਾਉਣ ਵਾਲੀ ਡਰਿੰਕ ਬਣ ਕੇ ਤਿਆਰ ਆ ਤੇ ਇਹ ਆਪਣੇ ਸਰੀਰ ਨੂੰ, ਹੱਡੀਆਂ ਨੂੰ ਮਜ਼ਬੂਤੀ ਰੱਖਣ ਵਾਲੀ ਇਹ ਵਾਲੀ ਡਰਿੰਕ ਜ਼ਰੂਰ ਤੁਸੀਂ ਬਣਾ ਕੇ ਪੀਓ। ਇਹ ਆਪਾਂ ਨੂੰ ਸਰੀਰ ਨੂੰ ਥਕਾਨ ਵੀ ਨਹੀਂ ਹੁੰਦੀ ਵੀ, ਤੇ ਇਹ ਆਪਾਂ ਬੱਚਿਆਂ ਨੂੰ ਵੀ ਇਹ ਦੇ ਸਕਦੇ ਹਾਂ ਰੋਜ਼ ਦਾ ਇੱਕ ਗਲਾਸ ਘੋਲ ਕੇ ਸ਼ਾਮਾਂ ਦੇ ਟਾਈਮ ਚਮਚਾ ਪਾ ਕੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਦਾ ਬਟਨ ਦਬਾਉਣਾ ਨਾ ਭੁੱਲਿਓ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।